ਆਪਾਂ ਨਾਮ ਸਿਮਰਨ ਕਰਾਂਗੇ ਤੇ ਪਾਠ ਪੂਜਾ ਵੀ ਕਰ ਲਾਂਗੇ, ਥੋੜ੍ਹਾ ਬਹੁਤਾ ਦਾਨ ਪੁੰਨ ਵੀ ਕਰ ਲਾਂ। ਤੇ ਜਿਹੜੇ ਬੰਦਿਆਂ ਕੇ ਅੰਦਰ ਰੱਬ ਨੂੰ ਪਾਣੇ ਕੀ ਚਾਹਨਾ ਹੋਆਗੀ, ਵੈਸੇ ਤਾਂ ਇਹੋ ਜਿਹੇ ਬੰਦੇ ਬਹੁਤ ਘੱਟ ਹੋਵਾਂ, ਬਿਰਲੇ ਹੀ ਹੈ, ਕਿਉਂਕਿ ਜ਼ਿਆਦਾਤਰ ਤਾਂ ਲੋਕਾਂ ਕਾ ਵਿਸ਼ਾ ਪਰਮਾਤਮਾ ਤੇ ਚੀਜ਼ਾਂ ਮੰਗਣੇ ਕਾ ਹੀ ਹੈ। ਤੇ ਇਹ ਵੀਡੀਓ ਉਹਨਾਂ ਵਾਸਤੇ ਹੈ ਜਿਹੜੇ ਰੱਬ ਨੂੰ ਪਾਣਾ ਚਾਹਾਂਗੇ। ਕੁਛ ਉਹਨਾਂ ਕੀ ਅਵਸਥਾ ਆਪਣੇ ਆਪ ਵੀ ਬਣ ਜਾਗੀ ਇਹੋ ਜਿਹੀ, ਤੇ ਕੁਛ ਜਿਨ੍ਹਾਂ ਕੀ ਨਹੀਂ ਬਣੀ, ਉਹਨਾਂ ਨੂੰ ਇਹ ਅਵਸਥਾ ਬਣਾਉਣੀ ਚਾਹੀਦੀ ਹੈ। ਜੇ ਤੁਹਾਨੂੰ ਰੱਬ ਨੂੰ ਪਾਣੇ ਕੀ ਚਾਹਨਾ ਏ, ਤਾਂ ਇੱਕ Sukhmani sahib ਕੇ ਪਾਠ ਕੇ ਵਿੱਚ ਅਸ਼ਟਪਦੀ ਹੈ। ਉਰ ਧਾਰੇ ਜੋ ਅੰਤਰ ਨਾਮ, ਸਰਬ ਮੈ ਪੇਖੈ ਪੁਰਖ ਭਗਵਾਨ। Nimkh nimkh takhur namshkare, ਨਾਨਕ ਉਹ ਅਪਰਸ ਸਗਲ ਨਿਸਤਾਰੇ। ਦੇਖੋ, ਹੁਣ ਜੇ ਤੁਹਾਡਾ ਰਾਹ ਪਰਮਾਤਮਾ ਨੂੰ ਪਾਣੇ ਕਾ, ਜੇ ਥਮੇ ਪਰਮਾਤਮਾ ਨੂੰ ਪਾਣਾ ਚਾਹਾਂ, ਪਹਿਲਾਂ ਤਾਂ ਉਰ ਧਾਰੇ ਜੋ ਅੰਤਰ ਨਾਮ, ਜੇ ਮੰਨ ਲਓ ਆਪਾਂ ਨਾਮ ਸਿਮਰਨ ਕਰ ਲਿਆ, ਪਰਮਾਤਮਾ ਕਾ ਜਿਹੜਾ ਨਾਮ ਹੈ ਪਹਿਲਾਂ ਤਾਂ ਆਪਣੇ ਅੰਦਰ ਧਿਆਣਾ ਪੈਣਾ, ਠੀਕ ਹੈ। ਉਸ ਤੋਂ ਬਾਅਦ ਸਰਬ ਮੈ ਪੇਖੈ ਪੁਰਖ ਭਗਵਾਨ, ਫਿਰ ਚਾਹੇ ਉਹ ਤੇਰੀ ਕੋਈ ਨਿਰਜੀਵ ਚੀਜ਼ ਹੈ, ਚਾਹੇ ਕੋਈ ਉਹ ਸੰਜੀਵ ਚੀਜ਼ ਹੈ, ਚਾਹੇ ਧਰਤੀ ਹੈ, ਚਾਹੇ ਆਕਾਸ਼ ਹੈ, ਚਾਹੇ ਪਤਾਲ ਹੈ, ਚਾਹੇ ਤੇਰੀ ਘਰ ਕੀ ਕੁਰਸੀ ਹੈ, ਜੋ ਮਰਜ਼ੀ ਚੀਜ਼ ਹੈ, ਚਾਹੇ ਤੇਰੀ ਬੈੱਡ ਕੀ ਚਾਦਰ ਹੈ, ਐਨੀਥਿੰਗ, ਕੋਈ ਵੀ ਚੀਜ਼ ਹੈ, ਤੈਨੂੰ ਹਰੇਕ ਚੀਜ਼ ਕੇ ਵਿੱਚ ਭਗਵਾਨ ਦਿਖਣਾ ਚਾਹੀਦਾ। ਸਰਬ ਮੈ ਪੇਖੈ ਪੁਰਖ ਭਗਵਾਨ, ਘਟ ਘਟ ਮੈਂ ਜੇਤਾ ਰਾਮ। ਘਟ ਘਟ ਕੇ ਵਿੱਚ ਉਸਨੂੰ ਰਾਮ ਰਮੇ ਹੋਏ ਪਰਮਾਤਮਾ ਕੀ ਦਿਖਣਾ ਚਾਹੀਦਾ। ਹਰੇਕ ਚੀਜ਼ ਕਾ ਸ਼ੁਕਰਾਨਾ ਕਰੇ। ਜੇ ਉਹਨੇ ਕੰਬਲ ਵੀ ਲਿਆ ਵਾ ਕਿ ਹੇ ਪਰਮਾਤਮਾ, ਆ ਵੀ ਤੇਰਾ ਸ਼ੁਕਰ ਹੈ ਤੈਂ ਮੈਨੂੰ ਕੰਬਲ ਦਿਆ ਵਾ, ਤੂੰ ਕੰਬਲ ਬਣ ਕੇ ਮੈਨੂੰ ਠੰਡ ਤੇ ਰੋਕਿਆ ਵਾ, ਵੀ ਆ ਵੀ ਤੂੰ ਹੀ ਹੈ। ਠੀਕ ਹੈ, ਤੂੰ ਕੁਰਸੀ ਬਣ ਕੇ ਮੇਰੇ ਘਰ ਕੇ ਵਿੱਚ ਮੇਰੀ ਇੱਜ਼ਤ ਰੱਖੀ ਵੀ ਹੈ, ਰਿਸ਼ਤੇਦਾਰ ਆਵਾਂਗੇ, ਬੈਠਾਂਗੇ, ਠੀਕ ਹੈ, ਮੇਰੀ ਇੱਜ਼ਤ ਰੱਖੀ ਵੀ ਹੈ, ਤੂੰ ਮੈਨੂੰ ਧਰਤੀ ਪਰ ਨਹੀਂ ਬੈਠਣ ਦਿੰਦਾ, ਵੀ ਇਹ ਵੀ ਇੱਕ ਤੇਰਾ ਹੀ ਰੂਪ ਹੈ। ਕੋਈ ਇਹੋ ਜਿਹੀ ਵਸਤੂ ਹੋਣੀ ਨਹੀਂ ਚਾਹੀਦੀ ਜਿਹਦੇ ਵਿੱਚ ਉਹਨੂੰ ਪਰਮਾਤਮਾ ਨਾ ਦਿਖੇ। ਠੀਕ ਹੈ, ਹਰੇਕ ਸ਼ੁਕਰਾਨਾ ਕਰਦਾ ਰਹੇ ਬੰਦਾ ਪਰਮਾਤਮਾ ਕਾ ਘਟ ਘਟ ਕੇ ਵਿੱਚ, ਠੀਕ ਹੈ। ਸਰਬ ਮੈ ਪੇਖੈ ਪੁਰਖ ਭਗਵਾਨ, ਜਿੰਨਾ ਭਗਵਾਨ ਨੂੰ ਦੇਖੂਗਾ ਹਰੇਕ ਚੀਜ਼ ਕੇ ਵਿੱਚ, ਉਨੀ ਹੀ ਜ਼ਿਆਦਾ ਉਸਕੀ ਸੁਰਤੀ ਬਿਰਤੀ ਰੱਬ ਕੀ ਗੈਲ ਜੁੜਦੀ ਜਾਊਗੀ, ਉਹਨੂੰ ਹਰੇਕ ਚੀਜ਼ ਦਾ ਪਤਾ ਲੱਗਦਾ ਜਾਊਗਾ। ਜਿਸ ਤਰ੍ਹਾਂ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮੈਂ ਸੰਤ ਮਸਕੀਨ ਜੀ ਕੀ ਕਥਾ ਸੁਣ ਰਿਹਾ ਤਾ, ਕਹਾ ਵੀ ਉਹਨੇ ਬੁਰਕੀ ਮੂੰਹ ਕੇ ਵਿੱਚ ਪਾਈ, ਕਹਾ ਉਹਨੇ ਬੁਰਕੀ ਮੂੰਹ ਕੇ ਵਿੱਚ ਪਾਣ ਸਾਰ ਵਾਹਿਗੁਰੂ ਕਿਹਾ, ਵੀ ਜਦੀ ਉਹ ਰਸ ਗੈਲ ਭਰ ਗਿਆ, ਇੰਨਾ ਰਸ ਗੈਲ ਭਰ ਗਿਆ। ਉਸਨੇ ਬਸ ਇੰਨੀ ਕੇ ਬਾਤ ਕਹੀ, ਵਾਹਿਗੁਰੂ, ਵੀ ਆ ਵੀ ਬੁਰਕੀ ਵੀ ਆ ਵੀ ਤੂੰ ਹੀ ਹੈ, ਵੀ ਮੇਰੇ ਅੰਦਰ ਜਿਹੜੀ ਜਾ ਰਹੀ ਹੈ, ਤੂੰ ਮੈਨੂੰ ਪਾਲ ਰਿਹਾ, ਤੂੰ ਰੋਟੀ ਕੇ ਰੂਪ ਕੇ ਵਿੱਚ ਮੈਨੂੰ ਬਚਾਣ ਆਇਆ, ਇਹ ਵੀ ਇੱਕ ਤੇਰਾ ਹੀ ਰੂਪ ਹੈ। ਬਸ ਇੰਨੀ ਗੱਲ ਕਹਿਣੀ ਤੀ। 15 ਦਿਨ, 15 ਦਿਨ ਕੇ ਸੁਰਤੀ ਜੁੜੀ ਰਹੀ। ਜਿਸ ਦਿਨ 15ਵੇਂ ਦਿਨ ਉਸਕਾ ਜਿਹੜਾ ਸੇਵਾਦਾਰ ਤਾ, 15ਵੇਂ ਦਿਨ ਜਦ ਸੁਰਤੀ ਖੁੱਲੀ, ਉਹ ਪ੍ਰਸ਼ਾਦਾ ਲੈ ਕੇ ਆਇਆ, ਕਹਾ ਬਾਬਾ ਜੀ ਪ੍ਰਸ਼ਾਦਾ ਛਕ ਲਓ। ਉਹ ਸੰਤ ਬਾਬਾ ਅਤਰ ਸਿੰਘ ਜੀ ਬੋਲੇ ਕਿ ਭਾਈ ਹੁਣ ਤਾਂ ਖਿਲਾ ਕੇ ਗਿਆ ਤਾਂ ਫੇਰ ਲੈ ਕੇ ਆ ਗਿਆ। ਉਹ ਕਹਿ ਰਿਹਾ 15 ਦਿਨ ਹੋ ਗਏ ਜੀ ਪ੍ਰਸ਼ਾਦਾ ਛਕੇ ਨੂੰ। ਉਹ ਕਹਾ 15 ਦਿਨ, ਉਹ ਕਹਾ ਮੇਰੇ ਤਾਂ ਹਲੇ ਬੁਰਕੀ ਹਲੇ ਮੂੰਹ ਕੇ ਵਿੱਚ, ਹਲੇ ਮੂੰਹ ਮਾ ਤੇ ਹੁਣ ਗਈ ਹੈ ਤਲੇ ਨੂੰ। ਜਿਸਕੀ ਸੁਰਤੀ ਜੁੜ ਗਈ, ਪਰਮਾਤਮਾ ਜਿਸ ਘਟ ਘਟ ਕੇ ਵਿੱਚ ਦਿਖਣ ਲੱਗ ਜੂਗਾ, ਉਹਨੂੰ ਬੁਰਕੀ ਕੇ ਵਿੱਚ ਪਰਮਾਤਮਾ ਕਾ ਸ਼ੁਕਰਾਨਾ ਚੋਂ ਕਰਕੇ ਬਾਬਾ ਅਤਰ ਸਿੰਘ ਜੀ ਗਿਆ, ਬਿਰਤੀ ਜੁੜ ਗਈ। ਸੋ ਅਗਲੀ ਤੁਕ ਹੈ Nimkh nimkh takhur namshkare। ਹੁਣ ਦੇਖੋ ਨਿਮਖ, ਇਹ ਨਿਮਖ ਹੈ ਜਿਹੜਾ, ਇਹ 1 ਸੈਕਿੰਡ ਤੋਂ ਵੀ ਛੋਟਾ ਪਲ ਹੈ। ਇੰਨੇ ਇੰਨੇ ਪਲਾਂ ਕੇ ਵਿੱਚ ਵੀ ਪਰਮਾਤਮਾ ਕਾ ਸ਼ੁਕਰਾਨਾ ਕਰਨਾ ਸਿੱਖਣਾ ਚਾਹੀਦਾ ਬੰਦੇ ਨੂੰ। Nimkh nimkh, ਛੋਟੇ ਛੋਟੇ ਪਲ ਦੇਖਿਆ ਪਰਮਾਤਮਾ ਕੇ ਵੀ ਯਾਰ ਕਿੱਥੇ ਕਿੱਥੇ ਰੱਬ ਵਸ ਰਿਹਾ, ਕਿਹੋ ਜਿਹੇ ਕਿਹੋ ਜਿਹੇ ਕੰਮਾਂ ਮਾ ਕਿੰਨੇ ਉਸਕੇ ਰੰਗ ਹੈ। ਠੀਕ ਹੈ, ਜਿਸ ਤਰ੍ਹਾਂ ਮੰਨ ਲਓ ਆਪਾਂ ਆਮ ਇੱਕ ਗੱਲ ਕਰਾਂਗੇ ਵੀ ਰੱਬ ਨੇ ਕਿੰਨੀਆਂ ਸ਼ਕਲਾਂ ਤਿਆਰ ਕਰੀਆਂ ਹਨਾ, ਵੀ ਕੋਈ ਸ਼ਕਲ ਇੱਕ ਦੂਸਰੇ ਗੈਲ ਨਹੀਂ ਮਿਲਦੀ। ਤੁਸੀਂ ਇੱਕ ਗੱਲ ਨੋਟ ਕਰੀ ਹੈ, ਜਿੰਨੇ ਵੀ ਦਰਖਤ ਹੈ, ਦਰਖਤਾਂ ਕੇ ਪੱਤੇ ਵੀ ਆਪਸ ਵਿੱਚ ਮੈਚ ਨਹੀਂ ਕਰਦੇ। ਕਿੰਨੀਆਂ ਦਰਖਤਾਂ ਕੀਆਂ ਪ੍ਰਜਾਤੀਆਂ, ਕਿੰਨੀਆਂ ਜਾਨਵਰਾਂ ਕੀਆਂ ਪ੍ਰਜਾਤੀਆਂ, ਕੋਈ ਵੀ ਚੀਜ਼ ਆਪਸ ਵਿੱਚ ਇੱਕ ਦੂਸਰੇ ਨਾਲ ਮੈਚ ਨਹੀਂ ਕਰਦੀ। ਸੋ ਉਸਨੂੰ ਛੋਟੀ ਛੋਟੀਆਂ ਚੀਜ਼ਾਂ ਕੇ ਵਿੱਚ ਵੀ ਉਸਨੂੰ ਨਮਸਕਾਰ ਕਰਨਾ ਸਿੱਖੋ। ਛੋਟੇ ਛੋਟੇ ਗੁਣਾਂ ਕੇ ਵਿੱਚ ਬਾਰ-ਬਾਰ ਨਮਸਕਾਰ ਕਰੋ ਉਸਕਾ, ਪਰਮਾਤਮਾ ਧੰਨ ਹੈ, ਤੂੰ ਧੰਨ ਹੈ, ਤੈਂ ਰੋਟੀ ਦੇ ਦਿੱਤੀ ਤਾਂ ਵੀ ਧੰਨ ਹੈ। ਬਾਰ-ਬਾਰ ਨਮਸਕਾਰ ਕਰਨਾ ਸਿੱਖੋ। ਨਾਨਕ ਉਹ ਪਰਸ ਸਗਲ ਨਿਸਤਾਰੇ, ਫਿਰ ਉਹ ਬੰਦੇ ਕਾ ਨਿਸਤਾਰਾ ਹੋ ਜਾਗਾ ਜਿਹੜਾ ਬੰਦਾ ਪਰਮਾਤਮਾ ਕਾ ਨਾਮ ਸਿਮਰਨ ਕਰਦਾ ਹੈ, ਕਰਦਾ ਕਰਦਾ ਉਸਨੂੰ ਆਪਣੇ ਅੰਦਰ ਧਾਰ ਕੇ ਸਾਰਿਆਂ ਮਾ ਭਗਵਾਨ ਨੂੰ ਦੇਖ ਕੇ Nimkh nimkh takhur ਨੂੰ ਨਮਸਕਾਰ ਕਰੇ ਤੇ ਫਿਰ ਉਸਕਾ ਪਾਰ ਉਤਾਰਾ, ਸਗਲ ਕਾ ਨਿਸਤਾਰਾ ਹੋ ਜਾਗਾ। ਸੋ ਭਾਈ ਪਰਮਾਤਮਾ ਨੂੰ ਚੇਤਾ ਰੱਖੋ। ਇਹ ਅੱਜ ਦੀ ਜਿਹੜੇ ਰੱਬ ਨਾਮ ਸਿਮਰਨ ਕਰਨਾ ਚਾਹਾਂਗੇ, ਉਹਨਾਂ ਵਾਸਤੇ ਭਾਈ ਗਿਆਨ ਦੀ ਤੁਕ ਹੈ। ਸੋ ਇਹਨੂੰ ਧਿਆਓ, ਪਰਮਾਤਮਾ ਨੂੰ ਚੇਤੇ ਰੱਖੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।